ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹਾ ਦਾ ਨਗਾ ਪਿੰਡ ਭਲੂਰ। ਭਲੂਰ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ ਮਿੱਤਰੋ। ਜਦੋਂ ਤੁਸੀਂ ਭਲੂਰ ਪਿੰਡ ਦੇ ਵਿੱਚ ਆ ਗਏ ਮਿੱਤਰੋ, ਇੱਕ ਸੜਕ ਜਾਣ ਵਾਲੇ ਨੂੰ ਅੱਡੇ ਤੋਂ ਪੈ ਜਾਂਦੀ ਹੈ ਤੇ ਇੱਕ ਗਾਂਹ ਲੰਡਿਆਂ ਨੂੰ ਜਾਂਦੀ। ਤੁਸੀਂ ਉੱਥੋਂ ਗਾਂਹ ਨੂੰ ਨਹੀਂ ਜਾਣਾ, ਪਿਛਾਂ ਨੂੰ ਪਿੰਡ ਵਾਲੇ ਫਿਰਨੀ ਫੜਨੀ ਆ। ਥੋੜੀ ਜਿਹੀ ਕੁਝ ਕੁ ਕਦਮਾਂ ਦੀ ਫਿਰਨੀ ਫੜਦੇ ਆ ਸਾਰੀ ਤੁਹਾਨੂੰ ਦੋ ਗਲੀਆਂ ਮਿਲ ਜਾਣਗੀਆਂ। ਸਿੱਧੀ ਗਲੀ ਅੱਗੋਂ ਤੁਹਾਨੂੰ ਬਾਈ ਕੈਚ ਕਰ ਲੂਗਾ ਮਿੱਤਰੋ। ਦੋ ਨਹੀਂ ਇੱਕ ਜਾਨਵਰ ਹੀ ਦਿਖਾਉਣੇ, ਪਰ ਹੁਣ ਤਾਂ ਦੋ ਹੀ ਬਣ ਗਏ। ਕਰਮਾਂ ਵਾਲੀ ਝੋਟੀ ਸੂਪੀ ਆ, ਕੁਝ ਕੁ ਟਾਈਮ ਹੀ ਪਹਿਲਾਂ ਜੇਰ ਹਜੇ ਇਹਨੇ ਪਾਉਣੀ ਆ। ਚੰਗੇ ਸੀਮਨ ਦੀ ਆਪ ਆ, ਚੰਗਾ ਸੀਮਨ ਦਾ ਹੀ ਇਹਦੇ ਮਗਰ ਬੱਚਾ ਵਾ। ਕਰਦੇ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਣੀ। ਸਤਿ ਸ਼੍ਰੀ ਅਕਾਲ ਵੀਰ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ। ਠੀਕ ਠਾਕ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸੁਣਾ ਵੀਰੇ।
ਹਾਂ, ਵਧੀਆ, ਠੀਕ ਠਾਕ।
ਚਲੋ ਸ਼ੁਕਰ। ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਆਪਣਾ?
ਸਤਨਾਮ ਸਿੰਘ।
ਸਤਨਾਮ ਸਿੰਘ। ਸਤਨਾਮ ਬਾਈ, ਕੰਮ ਘਰੇ, ਜਾਨਵਰ ਘਰੇ ਹੀ ਰੱਖੇ ਜਾਂ ਵਪਾਰ ਦਾ?
ਨਹੀਂ ਨਹੀਂ, ਘਰੇ ਰੱਖੀ।
ਘਰੇ ਹੀ ਰੱਖਿਆ। ਅੱਛਾ, ਅੱਜ ਜਿਹੜੀ ਇੱਕ ਝੋਟੀ ਵੇਚਣੀ ਹੈ ਹਨਾ ਬਾਈ, ਇਹ ਕਿੰਨਾ ਕੁ ਟਾਈਮ ਪਹਿਲਾਂ ਸੂਈ ਹੈ ਸਤਨਾਮ ਬਾਈ?
ਇਹ ਇੱਕ ਘੰਟਾ ਪਹਿਲਾਂ ਸੂਈ।
ਇੱਕ ਘੰਟਾ ਪਹਿਲਾਂ ਸੂਈ, ਜੇਰ ਤਾਂ ਹਜੇ ਇਹਨੇ ਪਾਉਣੀ ਹੈ ਹਨਾ। ਠੀਕ ਹੈ ਬਾਈ। ਅੱਛਾ ਸਤਨਾਮ ਬਾਈ, ਇਹਨੇ ਕੱਟੇ ਨੂੰ ਜਨਮ ਦੇਤਾ ਬਾਈ?
ਹਾਂਜੀ, ਕੱਟੇ।
ਠੀਕ ਹੈ ਬਾਈ। ਆਪ ਕਿਹੜੇ ਦੀ ਹੈ ਤੇ ਕੱਟਾ ਕਿਹੜੇ ਦਾ ਦਿੱਤਾ ਇਹਨੇ?
ਆਪ ਸੱਤਰ ਪੰਜ ਸਤੱਤਰ ਦੀ ਹੈ ਜੀ, ਕੱਟਾ ਜ- ਬਲੀ ਦਾ ਜੀ, ਬੱਧਨੀ ਵਾਲੀ ਦਾ ਜੀ।
ਠੀਕ ਹੈ, ਆਪ ਹੈਗੀ ਸੱਤਰ ਪੰਜ ਸਤੱਤਰ ਦੀ ਤੇ ਜਿਹੜਾ ਬੱਚਾ ਨੂੰ ਜਨਮ ਦਿੱਤਾ ਉਹ ਹੈਗਾ ਬੱਧਨੀ ਵਾਲੇ ਬਲੀ ਦਾ। ਠੀਕ ਹੈ, ਸੀਮਨ ਸਟਰਾ ਆਪਣੇ ਕੋਲੇ ਹੈਗਾ ਹਨਾ ਬਾਈ। ਅੱਛਾ ਵੀਰੇ, ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹਦੀ ਮਾਂ ਦਾ ਦੁੱਧ ਪੰਦਰਾਂ ਸੋਲਾਂ ਕਿਲੋ ਜੀ।
ਠੀਕ ਹੈ ਬਾਈ, ਝੋਟੀ ਤੋਂ ਤੂੰ ਕੀ ਉਮੀਦ ਕਰਦਾ ਬਾਈ?
ਝੋਟੀ ਵੀ ਪਹਿਲੇ ਸੂਏ ਦਸ ਬਾਰਾਂ ਕਿਲੋ ਦੁੱਧ ਤਾਂ ਦੇਊ।
ਬਾਰਾਂ ਕਿਲੋ ਤਾਂ ਦੇ ਦੂਗੀ ਝੋਟੀ ਬਾਈ, ਜਦੋਂ ਸੱਤਰ ਪੰਜ ਸਤੱਤਰ ਚੰਗਾ ਬਲੱਡ ਆ ਹਨਾ, ਚੰਗੇ ਬਲੱਡ ਦਾ ਹੀ ਗਾਂਹ ਬੱਚਾ ਆ ਗਿਆ। ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਡੇਢ ਫੋਨ ਤੇ।
ਹੁਣ ਤੇ ਤੱਕ ਜਾਇਜ਼ ਹੀ ਹੋਊਗਾ ਵੈਸੇ।
ਹਾਂਜੀ।
ਠੀਕ, ਤੋਰੀਂ ਵੀਰੇ, ਕੱਢੀਂ ਬਾਹਰੋਂ ਝੋਟੀ ਨੂੰ, ਖੋਲੀਂ ਮਾੜਾ ਜਿਹਾ। ਮੂੰਹ ਕਿਵੇਂ ਆ ਵੀਰੇ ਇਹ?
ਮੂੰਹ ਚਾਰ ਦੰਦ ਦਾ ਜੀ।
ਚਾਰ ਦੰਦ, ਠੀਕ ਹੈ। ਲੈ ਵੀ ਮਿੱਤਰੋ, ਬਾਈ ਚਾਰ ਦੰਦ ਦੱਸਦਾ ਵਾ ਮੂੰਹ ਝੋਟੀ ਨੂੰ। ਪਹਿਲਾ ਸੂਆ ਪਲੂਣ ਸੂਈ ਆ, ਕਰਮਾਂ ਵਾਲੀ ਘੰਟਾ ਕੁ ਹੋ ਗਿਆ ਸੂਈ ਨੂੰ। ਆਪ ਹੈਗੀ ਆ ਸੱਤਰ ਪੰਜ ਸਤੱਤਰ ਦੀ। ਠੀਕ ਹੈ ਜੀ। ਅੱਗੇ ਬੱਚੇ ਨੂੰ ਜਿਹੜੇ ਨੂੰ ਜਨਮ ਦਿੱਤਾ ਉਹ ਹੈਗਾ ਬਲੀ ਬੱਧਨੀ ਵਾਲੇ ਦਾ ਮਿੱਤਰੋ। ਲਿਆ ਬਈ ਮੋੜ ਦਾ। ਬਹੁਤ ਸੋਹਣੀ ਝੋਟੀ ਮਿੱਤਰੋ, ਸਿੰਗਾਂ ਸੁੰਗਾਂ ਦੀ ਵੀ, ਪੁੜੇ ਪਾਲੇ ਦੀ ਵੀ ਬਹੁਤ ਚੰਗੀ ਆ। ਚਾਰ ਦੰਦ, ਬਾਡੀ ਬਣਤਰ ਦੇ ਵਿੱਚ ਖੁੱਲੀ ਡੁੱਲੀ ਆ ਝੋਟੀ, ਅੰਗਾ ਪੈਰਾਂ ਦੀ ਆਰਾਂ ਦੀ ਚੰਗੀ ਆ। ਜਿੰਨੀ ਥੱਲੋਂ ਹੈਗੀ ਆ ਮਿੱਤਰੋ ਸਾਫ ਸੁਥਰੀ ਆ, ਬਿਨਾਂ ਭਲਾਂ ਤੋਂ ਖਰਾ ਲੇਵਾ ਵਾ, ਕਿਉਂਕਿ ਇਹ ਝੋਟੀ ਨੇ ਖਾਣ ਪੀਣ ਤੋਂ ਬਾਅਦ ਦੁੱਧ ਤੇ ਆ ਕੇ ਲੇਵੇ ਦੀ ਤਿਆਰੀ ਬਹੁਤ ਸੋਹਣੀ ਕਰ ਜਾਣੀ ਆ। ਥਣ ਵੇਖੋ ਕਿਰਾਂ ਦੀ ਮਿੱਤਰੋ, ਕਰਮ ਵਾਲੀ ਨੇ ਕੱਢਿਆ ਪਹਿਲੇ ਸੂਏ ਦੇ ਵਿੱਚ ਬਹੁਤ ਸੋਹਣਾ ਆ। ਆ ਗਈ ਮਿੱਤਰੋ ਕਰਮ ਵਾਲੀ ਦੀ ਲੇਵੇ ਦੀ ਬਣਾ, ਪਿੱਛੋਂ ਵੇਖ ਲਓ ਹੁਣ ਕਿਰਾਂ ਦੀ। ਹਾਂ, ਇੱਥੋਂ ਚੈੱਕ ਕਰੋ। ਠੀਕ ਹੈ ਜੀ। ਹੁਣ ਆਜੋ ਮਿੱਤਰੋ ਇਹਦੇ ਵਾਲੇ ਪਾਸੇ ਤਾਂ ਨੂੰ। ਪੁੜਾ ਇਹਦਾ ਵੇਖੋ ਕਿੱਡਾ ਚੰਗਾ, ਮੰਨ ਲਾ ਵੀ ਸ਼ੇਪ ਦੇ ਵਿੱਚ ਆ ਕਾਟਾ ਮਿੱਤਰੋ ਪੁੜੇ ਦਾ ਕਰਮ ਵਾਲੀ ਦਾ। ਹੁਣ ਆਜੋ ਇਹਦੀ ਗਰਦਨ ਤੇ। ਗਰਦਨ ਦੀ ਇਹਦੀ ਲੰਬਾਈ ਆ ਜਿਹੜੀ ਬਹੁਤ ਸੋਹਣੀ ਆ, ਬਾਡੀ ਬਣਤਰ ਸਿੰਗਾਂ ਦੀ ਬਹੁਤ ਸੋਹਣੀ ਆ। ਮੂੰਹ ਵੇਖੋ ਇਹਦਾ, ਕੁਆਲਿਟੀ ਆ ਜਿਹੜੀ ਉਹ ਬਹੁਤ ਸੋਹਣੀ ਆ ਮਿੱਤਰੋ। ਰੇਟ ਬਾਈ ਨੇ ਫੋਨ ਦੇ ਉੱਤੇ ਤੈਅ ਕਰਨਾ। ਨੰਬਰ ਵੀ ਇਹਦਾ ਨੋਟ ਕਰ ਲਓ, ਚੱਕ ਲਓ ਕਾਪੀ ਪੈਨ ਤੇ ਲਿਖ ਲਓ। ਬਾਈ ਨੰਬਰ ਦੱਸਿਓ ਵੀਰੇ।
ਬਾਹਠ ਸੌ ਅੱਠ ਜੀ।
ਬਾਹਠ ਸੌ ਬਾਹਠ ਅੱਠ ਸੌ ਅੱਠ ਇਕਾਨਵੇਂ ਅੱਠ ਸੌ ਅੱਠ, ਬਾਹਠ ਅੱਠ ਸੌ ਅੱਠ ਇਕਾਨਵੇਂ ਅੱਠ ਸੌ ਅੱਠ।
ਬਾਹਠ ਅੱਠ ਸੌ ਅੱਠ ਜੀ। ਇਕਾਨਵੇਂ ਅੱਠ ਸੌ ਅੱਠ।
ਬਸ ਪਹਿਲੇ ਅੱਖਰ ਹੀ ਦੋ ਯਾਦ ਰੱਖਿਆ ਜੀ, ਬਾਹਠ ਤੇ ਇਕਾਨਵੇਂ, ਮਗਰ ਤੋਂ ਉਹੀ ਲੱਗਣੇ ਹਨਾ ਬਾਈ। ਨੰਬਰ ਬਾਈ ਦਾ ਸਕਰੀਨ ਦੇ ਉੱਤੇ, ਪਿੰਡ ਭਲੂਰਾ, ਜ਼ਿਲ੍ਹਾ ਮੋਗਾ।